ਜੀ ਕਹਿੰਦੇ, ਸਿੰਘੋ ਐਂ ਕਰੋ, ਇਹ ਪਤਾ ਕਰੋ ਕਿ ਇਹ ਦਿਆਲ ਦਾਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਕਿ ਨਹੀਂ। ਸਿੰਘ ਵਾਪਸ ਪਿੰਡ ਵਿੱਚ ਜਾਂਦੇ ਆ ਤੇ ਪਤਾ ਕਰਦੇ ਆ ਕਿ ਦਿਆਲ ਦਾਸ ਨੇ ਅੰਮ੍ਰਿਤ ਛਕਿਆ ਹੋਇਆ ਕਿ ਨਹੀਂ, ਖੰਡੇ ਦੀ ਪੋਲ ਲਈ ਆ ਕਿ ਨਹੀਂ। ਤਾਂ ਉਹ ਪਿੰਡ ਵਿੱਚ ਜਦੋਂ ਪਤਾ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਦਿਆਲ ਦਾਸ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਹਾਂ ਉਹ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਆ। ਉਦੋਂ ਫਿਰ ਸਿੰਘਾਂ ਨੇ ਆ ਕੇ ਸਤਿਗੁਰ ਮਹਾਰਾਜ ਜੀ ਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਜੀ, ਦਿਆਲ ਦਾਸ ਨੇ ਅੰਮ੍ਰਿਤ ਹੀ ਨਹੀਂ ਛਕਿਆ। ਗੁਰੂ ਪਾਤਸ਼ਾਹ ਜੀ ਸਿੰਘਾਂ ਨੂੰ ਸਮਝਾਉਂਦੇ ਆ, ਕਹਿੰਦੇ ਦੇਖੋ ਭਾਈ, ਅੰਮ੍ਰਿਤ ਛਕਣ ਦਾ ਮਹਾਤਮ ਕਿਤਨਾ ਵੱਡਾ ਏ, ਇਹ ਸਾਡੇ ਇਸ ਨੀਲੇ ਘੋੜੇ ਨੂੰ ਵੀ ਪਤਾ ਏ। ਮਹਾਰਾਜ ਜੀ ਕਹਿੰਦੇ ਕਿ ਇਹਨੂੰ ਪਤਾ ਏ ਕਿੱਥੋਂ ਕੀ ਛਕਣਾ ਕੀ ਨਹੀਂ ਛਕਣਾ। ਜਿਸ ਤਲਾਬ ਦੇ ਮਾਲਕ ਦਾ ਉਹਨੇ ਅੰਮ੍ਰਿਤ ਨਹੀਂ ਛਕਿਆ, ਸਾਡਾ ਨੀਲਾ ਘੋੜਾ ਉਹਦਾ ਪਾਣੀ ਨਹੀਂ ਪੀਤਾ। ਮਹਾਰਾਜ ਜੀ ਕਹਿੰਦੇ ਕਿ ਉਸ ਨਗਰੇ ਬੰਦੇ ਤੋਂ ਉਹ ਜਲ ਨਹੀਂ ਛਕਦਾ। ਸਿੰਘਾਂ ਨੇ ਪੁੱਛਿਆ, ਮਹਾਰਾਜ ਜੀ ਕੀ ਹੋਵੇਗਾ ਜੇ ਨੀਲਾ ਘੋੜਾ ਜਲ ਛਕ ਲਵੇਗਾ? ਤਾਂ ਮਹਾਰਾਜ ਜੀ ਕਹਿਣ ਲੱਗੇ, ਜਿੰਨੀ ਵੀ ਇਹਨੂੰ ਮਨ ਵਿੱਚ ਹੈ, ਇਹਨੇ ਸੇਵਾ ਕੀਤੀ, ਉਹ ਵਿਅਰਥ ਨਾ ਚਲੀ ਜਾਵੇ। ਅਸਲ ਵਿੱਚ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਚੂਜ ਆ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਸਤਿਗੁਰ ਮਹਾਰਾਜ ਜੀ ਕੌਤਕ ਵਰਤਾ ਕੇ ਸਾਨੂੰ ਗਿਆਨ ਦੇਣਾ ਚਾਹੁੰਦੇ ਆ। ਮਹਾਰਾਜ ਸਿੰਘਾਂ ਨੂੰ ਦੱਸਣਾ ਚਾਹੁੰਦੇ ਆ, ਸਤਿਗੁਰ ਜੀ ਜਿੱਥੇ ਜਾ ਕੇ ਬੈਠ ਜਾਂਦੇ ਆ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਆ। ਜਿੱਥੇ ਮਹਾਰਾਜ ਜੀ ਜਾਂਦੇ ਆ, ਜਿੱਥੇ ਜਿੱਥੇ ਜਾ ਕੇ ਰੱਬ ਦੇ ਪਿਆਰੇ ਚਰਨ ਪਾਉਂਦੇ ਆ, ਉਹ ਧਰਤੀ ਕਰਮਾਂ ਵਾਲੀ ਹੋ ਜਾਂਦੀ ਆ, ਪੂਜਣ ਯੋਗ ਹੋ ਜਾਂਦੀ ਆ। ਸਮਾਂ ਪਿਆ ਉੱਥੇ ਧਰਮਸ਼ਾਲਾ ਬਣੀਆਂ ਨੇ, ਗੁਰਦੁਆਰਾ ਸਾਹਿਬ ਬਣੇ ਆ, ਤਖਤ ਸਾਹਿਬਾਨ ਬਣੇ ਆ, ਤੇ ਜਿਹੜੀਆਂ ਸਾਖੀਆਂ ਹੁੰਦੀਆਂ ਨੇ ਇਹਨਾਂ ਤੋਂ ਆਪਾਂ ਸਮਝਣਾ ਹੁੰਦਾ, ਸੇਧ ਲੈਣੀ ਹੁੰਦੀ ਆ। ਹੁਣ ਸਤਿਗੁਰ ਮਹਾਰਾਜ ਜੀ ਦਾ ਨੀਲਾ ਘੋੜਾ ਕੋਈ ਆਮ ਘੋੜਾ ਨਹੀਂ। ਸਭ ਤੋਂ ਪਹਿਲੀ ਗੱਲ ਇਹ ਕਿ ਉਹਨੂੰ ਪਤਾ ਹੋਵੇ ਕਿ ਸਤਿਗੁਰ ਮਹਾਰਾਜ ਜੀ ਨੇ ਮੇਰੇ ਤੇ ਸਵਾਰੀ ਕਰਨੀ ਆ, ਇਹ ਸੇਵਾ ਮੇਰੇ ਹਿੱਸੇ ਆਉਣੀ ਆ। ਇਸ ਕਰਕੇ ਉਹ ਜਿਹੜਾ ਵਾ ਉਹ ਜਲ ਨਹੀਂ ਛਕਦਾ ਪਿਆ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਕਿ ਨਿਗੋਰੇ ਦਾ ਨਹੀਂ ਛਕਣਾ ਜਲ, ਕਿਉਂਕਿ ਉੱਥੋਂ ਸਤਿਗੁਰ ਮਹਾਰਾਜ ਜੀ ਨੇ ਭਾਈ ਡੱਲੇ ਨੂੰ ਵੀ ਕਿਹਾ ਸੀ ਕਿ ਸਾਡੇ ਨਾਲ ਸਾਂਝ ਤਦ ਹੀ ਬਣ ਸਕਦੀ ਹੈ ਜੇ ਤੂੰ ਖੰਡੇ ਬਾਟੇ ਦੀ ਪੌਲ ਲਵੇਂਗਾ, ਜੇ ਤੂੰ ਅੰਮ੍ਰਿਤ ਛਕੇਂਗਾ, ਸਾਡੇ ਨਾਲ ਸਾਂਝ ਫੇਰ ਹੋਣੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਾਰ-ਵਾਰ ਇਹ ਬਚਨ ਕਹੇ ਆ। ਕਈ ਕਹਿ ਦਿੰਦੇ ਕਿ ਸਾਡਾ ਤੇ ਮਨ ਸਾਫ਼ ਆ ਜੀ, ਅੰਮ੍ਰਿਤ ਛਕਣ ਦੀ ਕੀ ਲੋੜ ਆ। ਕਈ ਕਹਿ ਦਿੰਦੇ ਆ ਵੀ ਦੇਖੋ ਇਹ ਅੰਮ੍ਰਿਤ ਦੀ ਸੰਭਾਲ ਕਰਨੀ ਪਊਗੀ, ਰਾਖੀ ਕਰਨੀ ਪਊਗੀ। ਅੰਮ੍ਰਿਤ ਨੇ ਤੁਹਾਡੀ ਰਾਖੀ ਕਰਨੀ ਆ, ਵਿਕਾਰਾਂ ਤੋਂ ਤੁਹਾਨੂੰ, ਸ਼ਰਾਬ ਤੋਂ ਤੁਹਾਨੂੰ, ਬੁਰੀਆਂ ਚੀਜ਼ਾਂ ਤੋਂ ਤੁਹਾਨੂੰ ਦੂਰ ਰੱਖਣਾ। ਕਈ ਕਹਿੰਦੇ ਨੇ ਕਿ ਅੰਮ੍ਰਿਤ ਵਾਸਤੇ ਕਈ ਚੋਜ ਕਰਦੇ ਆ। ਇਹ ਪਾਤਸ਼ਾਹ।